ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਰਾਮ ਕਲੀ ਬਾਣੀ ਬੇਣੀ ਜੀਉ ਕੀ।
ਹਾਂਜੀ, ਬਾਣੀ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਰਾਮਕਲੀ ਬਾਣੀ ਬੇਣੀ ਜੀਉ ਕੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੜਾ ਪਿੰਗੁਲਾ ਔਰ ਸੁਖਮਨਾ ਤੀਨ ਵਸਹਿ ਇਕ ਠਾਈ। ਬੇਣੀ ਸੰਗਮ ਤਹਿ ਪਿਰਾਗ।
ਪਰਾਗ ਪਦ ਤੇ ਵਿਸਰਾਮ ਲੱਗੇਗਾ। ਬੇਣੀ ਸੰਗਮ ਤਹਿ ਪਿਰਾਗ, ਇੱਥੇ ਵਿਸਰਾਮ ਹੈ। ਮਨ ਮੱਜਨ ਕਰੇ ਤਿਥਾਈ।
ਮਨ ਮਨ ਮੱਜਨ ਕਰੇ ਤਿਥਾਈ। ਸੰਤਹੁ ਤਹ ਨਿਰੰਜਨ ਰਾਮ ਹੈ। ਗੁਰ ਗਮ ਚੀਨੈ ਬਿਰਲਾ ਕੋਇ। ਤਹਾਂ ਨਿਰੰਜਨ ਰਮਈਆ ਹੋਇ। ਰਹਾਉ। ਦੇਵ ਸਥਾਨੈ ਕਿਆ ਨੀਸਾਣੀ।
ਦੇਵ ਸਥਾਨੈ, ਇੱਥੇ ਵਿਸਰਾਮ। ਕਿਆ ਨੀਸਾਣੀ।
ਤਹ ਬਾਜੇ ਸ਼ਬਦ ਅਨਾਹਦ ਬਾਣੀ।
ਸ਼ਬਦ ਪਦ ਤੇ ਵਿਸਰਾਮ ਹੈ। ਤਹਿ ਬਾਜੇ ਸ਼ਬਦ ਅਨਾਹਦ ਬਾਣੀ।
ਤਹ ਚੰਦ ਨਾ ਸੂਰਜ ਪੌਣ ਨਾ ਪਾਣੀ। ਸਾਖੀ ਜਾਗੀ ਗੁਰਮੁਖ ਜਾਣੀ। ਉਪਜੈ ਗਿਆਨ ਦੁਰਮਤ ਛੀਜੈ। ਅੰਮ੍ਰਿਤ ਰਸ ਗਗਨੰਤਰ ਭੀਜੈ। ਏਸ ਕਲਾ ਜੋ ਜਾਣੈ ਭੇਉ ਭੇਟੈ ਤਾਸ ਪਰਮ ਗੁਰਦੇਵ। ਦਸਮ ਦੁਆਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ। ਊਪਰ ਹਾਟ ਹਾਟ ਪਰ ਆਲਾ।
ਨਹੀਂ, ਆਲਾ ਨਹੀਂ ਕਹਿਣਾ, ਆਲਾ, ਇਹ ਪੋਲਾ ਬੋਲਣਾ ਹੈ। ਉੱਪਰ ਹਾਟ, ਹਾਟ ਪਰ ਆਲਾ, ਆਲੇ ਭੀਤਰ ਥਾਤੀ।
ਊਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ। ਜਾਗਤ ਰਹੈ ਸੋ ਕਬਹੁ ਨਾ ਸੋਵੈ। ਤੀਨ ਤਿਲੋਕ ਸਮਾਧ ਪਲੋਵੈ।
ਤੀਨ ਤਿਲੋਕ, ਇੱਥੇ ਵਿਸਰਾਮ। ਸਮਾਧ ਪਲੋਵੈ।
ਬੀਜ ਮੰਤਰ ਲੈ ਹਿਰਦੈ ਰਹੈ। ਮਨੁਆ ਉਲਟ ਸੁਨ ਮਹਿ ਗਹੈ। ਜਾਗਤ ਰਹੈ ਨਾ ਅਲੀਆ ਭਾਖੈ।
ਹਾਂਜੀ, ਜਾਗਤ ਰਹੈ, ਇੱਥੇ ਵਿਸਰਾਮ। ਨਾ ਅਲੀਆ ਭਖ ਹੈ।
ਪਾਚਉ ਇੰਦਰੀ ਬਸ ਕਰ ਰਾਖੈ।
ਬਸ ਕਰ ਰਾਖੈ, ਬਸ ਥੋੜਾ ਜਿਹਾ ਕੱਸ ਕੇ ਬੋਲਣਾ, ਅਧੀਨ ਕਰਕੇ। ਪਾਚੋ ਇੰਦਰੀ ਬਸ ਕਰ ਰਾਖੈ।
ਗੁਰ ਕੀ ਸਾਖੀ ਰਾਖੈ ਚੀਤ। ਮਨ ਤਨ ਅਰਪੈ ਕ੍ਰਿਸ਼ਨ ਪ੍ਰੀਤ।
ਹਾਂ, ਰਾਰਾ ਪੂਰਾ। ਕ੍ਰਿਸ਼ਨ ਪਰੀਤ ਅਰਪੈ ਪਾਠ ਹੈ ਦਲਾਵਾਂ ਦੇ ਨਾਲ। ਮੇਰੇ ਵੀ ਅਰਪੇ ਛਪਿਆ ਸੀ, ਪਰ ਦਲਾਵਾਂ ਨਾਲ ਪਾਠ ਸੁੱਧ ਪਾਠ ਹੈ।
ਮਨ ਤਨ ਅਰਪੈ ਕ੍ਰਿਸ਼ਨ ਪਰੀਤ।
ਕਰ ਪੱਲਵ ਸਾਖਾ ਵਿਚਾਰੇ।
ਪੱਲਵ ਕਸ ਕੇ ਬੋਲਣਾ, ਕਰ ਪੱਲਵ ਸਾਖਾ ਵਿਚਾਰੇ।
ਆਪਣਾ ਜਨਮ ਨਾ ਜੂਐ ਹਾਰੇ। ਅਸੁਰ ਨਦੀ ਕਾ ਬੰਧੈ ਮੂਲ।
ਜੀ ਅਸਰ ਨਹੀਂ ਕਹਿਣਾ, ਅਸੁਰ ਪੋਲਾ ਬੋਲਣਾ, ਅਸੁਰ ਨਦੀ ਕਾ ਬੰਧੈ ਮੂਲ।
ਪੱਛਿਮ ਫੇਰ ਚੜਾਵੈ ਸੂਰ।
ਪੱਛਮ, ਇਹ ਛੱਛ ਕਸ ਕੇ ਬੋਲਣਾ, ਛੱਛ ਸਿਹਾਰੀ ਲਾ ਕੇ, ਪੱਛਮ ਫੇਰ ਚੜਾਵੈ ਸੂਰ।
ਅਜਰ ਜਰੈ ਸੋ ਨਿੱਜਰ ਝਰੈ।
ਅਜਰ ਚਾਲ ਨਾਲ ਇਸੇ ਤਰ੍ਹਾਂ ਬੋਲਣਾ, ਅਜਰ ਜਰੈ ਸੋ ਨਿੱਜਰ ਝਰੈ।
ਅਜਰ ਜਰੈ ਸੋ ਨਿੱਜਰ ਝਰੈ। ਜਗਨਨਾਥ ਸਿਓ ਗੋਸ਼ਟ ਕਰੈ। ਚੌਮੁਖ ਦੀਵਾ ਜੋਤ ਦੁਆਰ। ਪਲੂ ਅਨੰਤ।
ਨਹੀਂ, ਅਨੰਤ ਨਹੀਂ, ਪਲੂ ਅਨਥ, ਇੱਥੇ ਵਿਸਰਾਮ।
ਪਲੂ ਅਨੰਤ।
ਪੱਲੂ ਨਹੀਂ ਕਹਿਣਾ, ਪਲੂ ਅਨਤ ਮੂਲ ਵਿਚਕਾਰ।
ਪਲੂ ਅਨੰਤ ਮੂਲ ਵਿਚਕਾਰ। ਸਰਬ ਕਲਾ ਲੇ ਆਪੇ ਰਹੈ। ਮਨ ਮਾਣਕ ਰਤਨਾ ਮਹਿ ਗੁਹੈ। ਮਸਤਕ ਪਦਮ ਦੁਆਲੈ ਮਣੀ।
ਮਸਤਕ ਪਦਮ, ਇੱਥੇ ਵਿਸਰਾਮ ਹੈ, ਦੁਆਲਾ ਮਣੀ।
ਮਾਹਿ ਨਿਰੰਜਨ ਤ੍ਰਿਭਵਨ ਧਣੀ। ਪੰਚ ਸ਼ਬਦ ਨਿਰਮਾਇਲ ਬਾਜੇ। ਢੁਲ ਕੇ ਚਵਰ ਸੰਖ ਘਨ ਗਾਜੇ। ਦਾਲ ਮਲ ਦੈਤਹੁ।
ਦਾਲ ਮਾਲ ਦੈਤਹੁ, ਇੱਥੇ ਵਿਸਰਾਮ।
ਗੁਰਮੁਖ ਗਿਆਨ ਬੇਣੀ ਜਾਚੈ ਤੇਰਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।